ਤੇ ਸਾਡੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ ਸੋ ਸਰ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ ਜੀ ਕੀ ਕਹਿਣਾ ਚਾਹੋਗੇ ਜੀ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਚੋਣਾਵ ਜਿਹੜੇ 1 ਤਾਰੀਖ ਨੂੰ ਹੋਣੇ ਉਹਦੀ ਤਿਆਰੀ ਚੱਲ ਰਹੀ ਹੈ ਹੁਣ ਅਸੀਂ ਲਾਸਟ ਲੈਗ ਦੇ ਵਿੱਚ ਹੈਗੇ ਤੋਂ ਸਾਡੇ ਕੋਲ ਫੋਰਸਸ ਵਗੈਰਾ ਪੈਰਾਮਿਲਟਰੀ ਤੇ ਸੀਏਪੀਐਫ ਫੋਰਸਸ ਸਾਰੀ ਆ ਚੁੱਕੀ ਹਨ ਉਹਨਾਂ ਦੇ ਨਾਲ ਅਸੀਂ ਇੱਕ ਵਾਰੀ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ ਅਸੀਂ ਸਾਰੇ ਹੀ ਜਿਹੜੇ ਸਾਡੇ ਸੈਂਸਿਟਿਵ ਕ੍ਰਿਟੀਕਲ ਏਰੀਆਜ਼ ਹੈਗੇ ਉੱਥੇ ਫੋਰਸ ਦੇ ਨਾਲ ਤੇ ਮੈਨਪਾਵਰ ਦੇ ਨਾਲ ਜਿੰਨੇ ਵੀ ਸਾਡੀ ਮਸ਼ੀਨਰੀ ਹੈ ਉਹਦੇ ਨਾਲ ਫਲੈਗ ਮਾਰਚ ਕਰਾਂਗੇ ਤੇ ਏਰੀਆ ਡੋਮিনেਟ ਕਰਾਂਗੇ ਲੋਕਾਂ ਦੇ ਵਿੱਚ ਇੱਕ ਕੰਫिडेंस ਦਾ ਮਾਹੌਲ ਜਨਰੇਟ ਕਰਾਂਗੇ ਤਾਂ ਕਿ ਆਉਣ ਵਾਲਾ ਜਿਹੜਾ ਚੋਣ ਵਾਲਾ ਦਿਨ ਹੈ ਉਹ ਸ਼ਾਂਤਮਈ ਹੋ ਤੇ ਇੱਕ ਪੀਸਫੁਲ এনवायरमेंट ਦੇ ਵਿੱਚ ਚੋਣ ਕਿ ਕਰਾਇਆ ਜਾ ਸਕੇ ਸਰ ਕਿੰਨੀਆਂ ਬਟਾਲੀਆਂ ਨੇ ਜਿਹੜੀਆਂ ਇਹਦੇ ਵਿੱਚ ਕਿੰਨੇ ਟੁਕੜੀਆਂ ਦੇ ਵਿੱਚ ਕਿੰਨੇ ਆਪਣੇ BFS ਦੀਆਂ ਹਨ CRPF ਦੀਆਂ ਕਿੰਨੀਆਂ ਬਟਾਲੀਆਂ ਨੇ ਜਿਹੜੀ ਫੋਰ ਸਾਨੂੰ ਬਾਹਰ ਤੋਂ ਮਿਲੀ ਹੈ ਇਹ ਆਰਟ ਕੰਪਨੀਆਂ ਹੈ ਵਕ ਵਕ ਏਜੰਸੀ ਸੀ ਜਿਸ ਦੇ ਵਿੱਚ ਚਾਰ ਜਿਹੜੀ ਹੈ BSF ਦੀ ਹੈ ਇੱਕ CRPF ਦੀ ਹੈ ਇੱਕ ਐਸ.ਐਪੀ ਮਹਾਰਾਸ਼ਟਰ ਪੁਲਿਸ ਦੀ ਹੈ ਇੱਕ ਐਸ.ਐਪੀ ਜਿਹੜੀ ਨਾਕਾਲੈਂਡ ਤੋਂ ਵੀ ਆਈ ਆ ਇਸ ਤੋਂ ਇਲਾਵਾ ਦੋ ਬੀ.ਐਸ.ਐਫ ਦੀ ਪਲਾਟੂਨਾਂ ਵੀ ਹੈਗੀ ਉਹ ਸਾਰੀ ਫੋਰਸਸ ਤੇ ਡਿਸਟ੍ਰਿਕਟ ਪੁਲਿਸ ਦੀ ਫੋਰਸ ਤੇ ਜਿਹੜੀ ਪੁਲਿਸ ਹੈੱਡਕੁਆਰਟਰ ਤੋਂ ਸਾਨੂੰ ਫੋਰਸ ਮਿਲੀ ਹੈ ਕਮਾਂਡੋਜ਼ ਉਹ ਸਾਰੇ ਹੀ ਸਾਡੇ ਨਾਲ ਹੈਗੇ ਅਸੀਂ ਉਹਨਾਂ ਨੂੰ ਥੋੜਾ ਏਰੀਆ ਫੈਮਿਲੀਅਰਾਈਜੇਸ਼ਨ ਵੀ ਕਰਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਏਰੀਆ ਦੇ ਬਾਰੇ ਪਤਾ ਹੋ ਜਿੱਥੇ ਉਹਨਾਂ ਨੂੰ ਡਿਊਟੀ ਕਰਨੀ ਹੈ ਸੋ ਇਹ ਸਾਰੀ ਫੋਰਸ ਸਾਡੇ ਕੋਲ ਹੈਗੀ ਕਈ ਵਾਰ ਸਰ ਜਿਹੜੇ ਚੋਣਾਂ ਦੇ ਦੌਰਾਨ ਜਿਹੜੇ ਅਧਿਕਾਰੀਆਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ ਉਹ ਇੱਕ ਤੇ ਵਾਰ ਕਿ ਜਿਹੜੇ ਆਪਣੇ ਕਮਿਸ਼ਨ ਸਾਹਿਬ ਕੰਨਿਓ ਵੀ ਦਿੱਤੀਆਂ ਗਈਆਂ ਜਿੱਦਾਂ ਤੁਸੀਂ ਟਿੱਕਣਾ ਚਾਹੁੰਦੇ ਹਾਂ ਹਾਂ ਨਹੀਂ ਜਿਹੜੀ ਚੋਣਾ ਦੇ ਦੌਰਾਨ ਉਹਦਾ ਵੀ ਸਾਨੂੰ ਡਾਇਰੈਕਸ਼ਨਸ ਵੀ ਹੈਗੀ ਇਲੈਕਸ਼ਨ ਕਮਿਸ਼ਨ ਦੀ ਵੀ ਡਾਇਰੈਕਸ਼ਨਸ ਹੈ ਤੇ ਸਾਡੇ ਪੁਲਿਸ ਹੈਡ ਕੁਆਟਰ ਦੀ ਵੀ ਹੈ ਕਿ ਚੋਣ ਦੌਰਾਨ ਸਾਰੀ ਹੀ ਛੁੱਟੀਆਂ ਜਿਹੜੀ ਹੈ ਉਹ ਰੱਦ ਕੀਤੀ ਜਾਂਦੀ ਹੈ ਤੇ ਸਿਰਫ ਔਸਫ ਬਹੁਤ ਹੀ ਅਰਜੈਂਟ ਜਾਂ ਕੋਈ ਇਸ ਤਰ੍ਹਾਂ ਦੀ ਹੈ ਜੋ ਨਹੀਂ ਰੱਦ ਕੀਤੀ ਜਾ ਸਕਦੀ ਉਹਨਾਂ ਨੂੰ ਛੱਡ ਕੇ ਬਾਕੀ ਜਨਰਲ ਛੁੱਟੀਆਂ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ ਕਿਉਂਕਿ ਚੌਣ ਦੇ ਦੌਰਾਨ ਸਾਨੂੰ ਫੋਰਸ ਦੀ ਵੀ ਲੋਡ ਹੁੰਦੀ ਹੈ ਤੇ ਅਲੱਗ-ਅਲੱਗ ਥਾਵਾਂ ਤੇ ਕਈ ਸਾਰੀ ਡਿਪਲॉयਮੈਂਟ 100% ਆਲਮੋਸਟ ਸਾਰੀ ਜਿਹੜੀ ਫੋਰਸ ਡਿਊਟੀ ਤੇ ਹੁੰਦੀ ਹੈ ਸੋ ਉਹ ਕੀਤਾ ਜਾ ਰਿਹਾ ਇਸ ਕਰਕੇ ਛੁੱਟੀਆਂ ਨਹੀਂ ਹੈ ਜੇਕਰ ਕੋਈ ਅਰਜੈਂਟ ਕੇਸ ਦੀ ਰਿਕੁਆਇਰਮੈਂਟ ਹੈ ਤਾਂ ਉਹ 1-1 ਬੇਸਿਸ ਅਸੀਂ ਚੈੱਕ ਕਰਦੇ ਹਾਂ ਕਈ ਵਾਰੀ ਸਰ ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਲੋਕਾਂ ਦੇ ਡਰ ਦਾ ਮਾਹੌਲ ਉਹਦੀ ਸੰਬੰਧ ਦੇ ਵਿੱਚ ਹੀ ਫਲੈਗ ਮਾਰਚ ਕੱਢਿਆ ਜਾਂਦਾ ਵੀ ਆਪਣੀ ਸੇਫਟੀ ਨੂੰ ਤੁਸੀਂ ਰੱਖੋ ਵੀ ਅਸੀਂ ਪੂਰੇ ਮਸਤੈਦ ਹਾਂ ਜੀ ਇਸ ਕੰਮ ਦੇ ਵਿੱਚ ਲੋਕਾਂ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹਉਂ ਕਈ ਵਾਰੀ VOTING ਉੱਥੇ ਕਰਨ ਨਹੀਂ ਪਹੁੰਚਦੇ ਕਿਸੇ ਵਜ੍ਹਾ ਦੇ ਨਾਲ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹਉਂ ਸਰ ਨਹੀਂ ਅਸੀਂ ਆਪਣੇ ਸਾਡੀ ਵੀ ਬਰੀਫਿੰਗ ਹੋਈ ਹੈ ਚੰਗੀ ਤਰੀਕੇ ਨਾਲ ਅਸੀਂ ਥੱਲੇ ਟ੍ਰੇਨਿੰਗ ਵੀ ਦਿੱਤੀ ਹੈ ਸਾਰਿਆਂ ਨੂੰ ਕੋਈ ਵੀ ਡਰ ਦਾ ਮਾਹੌਲ ਨਹੀਂ ਹੈਗਾ ਤੁਸੀਂ ਆਪ ਵੀ ਦੇਖ ਸਕਦੇ ਹੋ ਕਿ ਏਰੀਆ ਦੇ ਵਿੱਚ ਹਰ ਕਿ ਤੇ ਸ਼ਾਂਤੀ ਹੀ ਹੈਗੀ ਤੇ ਸਾਡੀ ਫੋਰਸ ਜਿਹੜੀ ਲੱਗੀ ਆ ਅਸੀਂ ਆਪਣੀ ਲੋਕਲ ਗਾਈਡ ਲੋਕਲ ਪੁਲਿਸ ਦੇ ਮੁਲਾਜ਼ਮ ਜਿਹੜੇ ਆ ਉਹ ਲਾਏ ਆ ਜਿਹੜੇ ਬਾਹਰੋਂ ਫੋਰਸ ਆ ਰਹੀ ਉਹਨਾਂ ਦੇ ਨਾਲ ਜੋ ਕਿ ਲੋਕਾਂ ਨੂੰ ਗਾਈਡ ਵੀ ਕਰ ਰਹੇ ਆ ਅਵੇਅਰ ਕਰ ਰਹੇ ਆ ਸਾਡੇ ਵੱਲੋਂ ਸੋਸ਼ਲ ਮੀਡੀਆ ਦੇ ਥਰੂ ਵੀ ਇਹ ਮੈਸੇਜ ਦਿੱਤਾ ਜਾ ਰਿਹਾ ਕਿ ਲੋਕਾਂ ਨੂੰ ਕਿਸੇ ਵੀ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈ ਉਹ ਬੇਖੌਫ ਹੋ ਕੇ ਨਿਰਪੱਖ ਆਪਣਾ ਜਿਹੜਾ ਵੀ VOTING ਦਾ ਅਧਿਕਾਰ ਉਹ ਯੂਜ਼ ਕਰ ਸਕਦੇ ਆ ਔਰ ਵੋਟ ਕਰਨ ਵਾਲੇ ਦਿਨ ਜਿਹੜਾ ਉਹ ਜ਼ਰੂਰ ਜਾ ਕੇ ਆਪਣੇ VOTE ਦਾ ਅਧਿਕਾਰ ਯੂਜ਼ ਕਰਨ ਉਹਦੀ ਵਰਤੋਂ ਕਰਨ ਕਿਤੇ ਵੀ ਉਹਨਾਂ ਨੂੰ ਕੋਈ ਸਮੱਸਿਆ ਆਂਦੀ ਹੈ ਕੋਈ ਪ੍ਰੋਬਲਮ ਆਂਦੀ ਹੈ ਕੋਈ ਇਨਫੋਰਮੇਸ਼ਨ ਉਹਨਾਂ ਦੇ ਕੋਲ ਹੈਗੀ ਇਮੀਡੀਏਟਲੀ ਪੁਲਿਸ ਦੇ ਨਾਲ ਸਾਂਝੀ ਕਰੋ ਸਾਡੇ ਸਾਰੇ ਆਫੀਸਰ 24 ਘੰਟੇ ਜਿਹੜਾ ਹੈ अवेलेबल ਹੈ ਤੇ ਸਾਡਾ ਕੰਟਰੋਲ ਰੂਮ ਜਿਹੜਾ ਉਹ 24 ਘੰਟੇ ਚੱਲ ਰਿਹਾ ਹੈ ਔਰ ਈਵਨ ਪੋਲ ਵਾਲੇ ਦਿਨ ਵੀ ਸਾਡਾ ਕੰਟਰੋਲ ਰੂਮ ਜਿਹੜਾ ਉਹ ਚਾਲੂ ਰਹੂਗਾ ਸੋ ਕੋਈ ਵੀ ਇਨਫੋਰਮੇਸ਼ਨ ਹੈ ਤੁਸੀਂ ਸ਼ੇਅਰ ਕਰ ਸਕਦੇ ਹੋ ਕਿੱਥੇ ਵੀ ਕੋਈ ਡਰਨ ਦੀ ਲੋੜ ਨਹੀਂ ਹੈ ਕਿੱਥੇ ਕੋਈ ਘਬਰਾਣ ਦੀ ਲੋੜ ਨਹੀਂ ਹੈ ਅਸੀਂ ਆਲਮੋਸਟ 100% ਏਰੀਆ ਜਿਹੜਾ ਹੈ ਉਹ ਕਵਰ ਕਰਾਂਗੇ ਫਲੈਗ ਮਾਰਚ ਦੇ ਥਰੂ ਵੀ ਮੀਟਿੰਗ ਦੇ ਥਰੂ ਵੀ ਐਸਐਸਪੀ ਸਾਹਿਬ ਜਿਨ੍ਹਾਂ ਨੇ ਦੱਸਿਆ ਵੀ ਚੋਣਾਂ ਦੇ ਦੌਰਾਨ ਜਿਹੜਾ ਫਲੈਗ ਮਾਰਚ ਇਸੇ ਕਰਕੇ ਹੀ ਕੱਢਿਆ ਗਿਆ ਵੀ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਜਾਣਕਾਰੀ ਮੁਹੱਈਆ ਕਰਾਉਣੀ ਹੋਵੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੈ ਕੋਈ ਸੇਫਟੀ ਪੱਖੋਂ ਹਰ ਪੱਖੋਂ ਪੁਲਿਸ ਜਿਹੜੀ ਹੈ ਮਸਤੈਦ ਹੈ ਔਰ ਪੁਲਿਸ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਕਿਉਂਕਿ ਕਿਸੇ ਵੀ ਤਰ੍ਹਾਂ ਜਿਹੜੀ ਅਨਸਖਾਮੀ ਘਟਨਾਵਾਂ ਕੋਈ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸਲੀਪਿੰਗ ਸੈੱਲ ਹੁੰਦੇ ਆ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਅਨਸਖਾਮੀ ਘਟਨਾ ਕਰਨ ਦੀ ਕੋਈ ਉਹਨਾਂ ਨੂੰ ਲਾਉ ਨਹੀਂ ਕੀਤਾ ਜਾਏਗਾ ਕਿਉਂਕਿ ਵੋਟਾਂ ਦੇ ਦੌਰਾਨ ਇਹ ਜ ਦੇ ਲਈ ਨਹੀਂ ਕੈਮਰਾਮੈਨ rahul ਦੇ ਨਾਲ ਭពਿੰਦਰ ਗਰੇਵਾ ਡੇਲੀ ਪੁਸ ਪੰਜਾਬੀ ਧਾਰੀ ਸੋ ਸਤਿ ਸ਼੍ਰੀ ਅਕਾਲ ਜੀ ਮੈਂ ਭពਿੰਦਰ ਗਰੇਵਾ ਡੇਲੀ ਪੁਸ ਪੰਜਾਬੀ ਤੁਹਾਡਾ ਸਵਾਗਤ ਹੈ ਜੀ